ਨਿੱਤ ਹੁੰਦੇ ਨੇ ਕੇਸ ਰੇਪ ਦੇ, ਹੁੰਦੀ ਨਾ ਸੁਣਵਾਈ। ਅੰਧਾ ਕਾਨੂੰਨ ਦੇਸ਼ ਸਾਡੇ ਦਾ, ਫਿਰਦਾ ਵਰਦੀ ਪਾਈ। ਜਿਉਂਦੇ ਬੰਦੇ ਮੁਰਦੇ ਹੋ ਗਏ, ਬਣ ਗਿਆ ਕਬਰਸਤਾਨ। ਕਿਹੜੇ ਮੂੰਹ ਨਾਲ ਆਖਾਂ ਲੋਕੋ mera desh mahan. ਦੁਨੀਆ ਦਾ ਬਸ ਅੰਤ ਹੋ ਗਿਆ, ਸੋਚਾਂ ਮਰ ਮੁੱਕ ਗਈਆਂ। ਇਸ ਕੇਸ ਦੀ ਗਿਣਤੀ ਨਾ ਖੌਰੇ ਕਿੰਨੀਆਂ ਜਾਨਾਂ ਗਈਆਂ। ਇਸ ਕੇਸ ਦੀ ਗਿਣਤੀ ਨਾ ਖੌਰੇ ਕਿੰਨੀਆਂ ਜਾਨਾਂ ਗਈਆਂ। ਕੁੜੀਆਂ ਨੂੰ ਸਮਝਾਓ ਲੋਕੋ, ਇੱਥੇ ਫਿਰਨ ਸ਼ੈਤਾਨ। ਕਿਹੜੇ ਮੂੰਹ ਨਾਲ ਆਖਾਂ ਲੋਕੋ mera desh mahan. ਦਿੱਲੀ ਤੇ ਕਲਕੱਤਾ ਵਾਲੀ ਘਟਨਾ ਹੋਈਆਂ ਬੜੀਆਂ। ਰੇਪ ਹੋਣਾ ਹੋਈ ਗੱਲ ਮਾਮੂਲੀ, ਕਈ ਅੱਗ ਲਾ ਲਾ ਕੇ ਸੜੀਆਂ। ਰੇਪ ਹੋਣਾ ਹੋਈ ਗੱਲ ਮਾਮੂਲੀ, ਕਈ ਅੱਗ ਲਾ ਲਾ ਕੇ ਸੜੀਆਂ। ਜੇ ਇਨਸਾਫ ਨਾ ਮਿਲਦਾ ਇੱਥੇ ਮਰ ਗਏ ਨੇ ਇਨਸਾਨ। ਕਿਹੜੇ ਮੂੰਹ ਨਾਲ ਆਖਾਂ ਲੋਕੋ mera desh mahan. ਗੁੰਡੇ ਅਪਰਾਧੀ ਖੁੱਲੇ ਫਿਰਦੇ, ਸੁੱਤੀਆਂ ਵੀ ਸਰਕਾਰਾਂ। ਮਰਡਰ ਰੇਪ ਜੋ ਮੁੰਡੇ ਕਰਦੇ, ਜ਼ਮਾਨਤ ਹੁੰਦੀ ਬਾਰੋ ਬਾਰਾਂ। ਮਰਡਰ ਰੇਪ ਜੋ ਮੁੰਡੇ ਕਰਦੇ, ਜ਼ਮਾਨਤ ਹੁੰਦੀ ਬਾਰੋ ਬਾਰਾਂ। deep nimana ਕਹਿੰਦਾ ਲੋਕੋ ਬੰਦੇ ਬਣੇ ਹੈਵਾਨ। ਕੁੜੀਆਂ ਲਈ ਤਾਂ ਸੇਫ ਨੀ ਲੋਕੋ ਰਹਿ ਗਿਆ ਹਿੰਦੁਸਤਾਨ। ਕਿਹੜੇ ਮੂੰਹ ਨਾਲ ਆਖਾਂ ਲੋਕੋ mera desh mahan.